ਕੁਝ ਦਿਨ ਪਹਿਲਾਂ ਪਟਿਆਲਾ 'ਚ ਜਨਮ ਦਿਨ ਮੌਕੇ ਆਨਲਾਈਨ ਮੰਗਵਾਏ ਕੇਕ ਖਾਣ ਨਾਲ ਦਸ ਸਾਲਾ ਲੜਕੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਨਾਲ ਹੀ ਕੇਕ ਖਾਣ ਨਾਲ ਕੁਝ ਜੀਆਂ ਦੀ ਸਿਹਤ ਖਰਾਬ ਹੋ ਗਈ ਸੀ। ਇਸ ਤੋਂ ਬਾਅਦ ਹੁਣ ਆਨਲਾਈਨ ਚੀਜ਼ਾਂ ਮੰਗਵਾਉਣ ਵਾਲੇ ਲੋਕਾਂ ਦੇ ਮਨ ਵਿੱਚ ਡਰ ਪੈਦਾ ਹੋ ਗਿਆ ਹੈ। ਸਾਡੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਕਿਸੇ ਢਾਬੇ ਜਾਂ ਰੈਸਟੋਰੈਂਟ ਤੋਂ ਆਨਲਾਈਨ ਆਰਡਰ ਮੰਗਵਾਉਂਦੇ ਨੇ, ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਆਨਲਾਈਨ ਮੰਗਵਾਇਆ ਗਿਆ ਭੋਜਨ ਜਾਂ ਕੋਈ ਹੋਰ ਚੀਜ਼ ਖਰਾਬ ਨਿਕਲਦੀ ਹੈ ਤਾਂ ਅਜਿਹੇ ਵਿੱਚ ਕਿਸ ਨੂੰ ਸ਼ਿਕਾਇਤ ਕਰਨੀ ਚਾਹੀਦੀ ਹੈ? ਇਸ ਦਾ ਹੱਲ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। Food Safety and Standards Authority of India ਵਿੱਚ ਖਪਤਕਾਰਾਂ ਦੇ ਮੁੱਦਿਆਂ ਸੰਬੰਧੀ ਕਈ ਉਪਬੰਧ ਹਨ, ਜਿਵੇਂ ਕਿ ਖਰਾਬ ਭੋਜਨ ਦੀ ਗੁਣਵੱਤਾ, ਸਵੱਛ ਖਾਣਾ ਪਕਾਉਣ ਦੀਆਂ ਸ਼ੈਲੀਆਂ ਆਦਿ। Food Safety and Standard Authority of India ਦੋ ਹਜ਼ਾਰ ਛੇ ਦੀ ਧਾਰਾ ਇਕੱਤੀ ਤਹਿਤ ਹਰ ਰੈਸਟੋਰੈਂਟ ਮਾਲਕ ਲਈ ਕਾਰੋਬਾਰ ਚਲਾਉਣ ਲਈ ਫੂਡ ਲਾਇਸੈਂਸ ਹੋਣਾ ਲਾਜ਼ਮੀ ਹੈ। ਰੈਸਟੋਰੈਂਟ ਦੇ ਮਾਲਕ ਨੂੰ ਨਾਮਜ਼ਦ ਅਧਿਕਾਰੀ ਨੂੰ ਬਿਨੈ ਪੱਤਰ ਦੇ ਕੇ ਲਾਇਸੈਂਸ ਲਈ ਅਰਜ਼ੀ ਦੇਣੀ ਪੈਂਦੀ ਹੈ। ਜੇਕਰ ਮਾਲਕ ਬਿਨਾਂ ਫੂਡ ਲਾਇਸੈਂਸ ਦੇ ਕੰਮ ਕਰਦਾ ਹੈ ਤਾਂ ਮਾਲਕ ਨੂੰ ਛੇ ਮਹੀਨੇ ਦੀ ਕੈਦ ਅਤੇ ਵੱਧ ਤੋਂ ਵੱਧ ਪੰਜ ਲੱਖ ਦਾ ਜੁਰਮਾਨਾ ਵੀ ਹੋ ਸਕਦਾ ਹੈ। F S S A I ਪੰਜ ਚਾਰ ਧਾਰਾ ਵਿੱਚ ਇੱਕ ਲੱਖ ਦੇ ਜੁਰਮਾਨੇ ਨਾਲ ਨਜਿੱਠਦੀ ਹੈ ਜੇਕਰ ਭੋਜਨ ਵਿੱਚ ਕੋਈ ਵੀ ਗਲਤ ਪਦਾਰਥ ਪਾਇਆ ਜਾਂਦਾ ਹੈ। ਨਾਲ ਹੀ ਜੇਕਰ ਕੋਈ ਰੈਸਟੋਰੈਂਟ ਗੰਦੀ ਜਾਂ ਅਸਥਾਈ ਰਸੋਈ ਵਿੱਚ ਖਾਣਾ ਪਕਾ ਰਿਹਾ ਹੈ ਤਾਂ ਉਸ ਨੂੰ ਇੱਕ ਲੱਖ ਰੁਪਏ ਜੁਰਮਾਨਾ ਹੁੰਦਾ ਹੈ। ਰੈਸਟੋਰੈਂਟ ਜਾਂ ਭੋਜਨ ਪਦਾਰਥਾਂ ਖਿਲਾਫ ਸ਼ਿਕਾਇਤ ਕਰਨ ਲਈ ਖਪਤਕਾਰ ਨੂੰ ਉਪਰੋਕਤ ਸ਼ਰਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਭ ਤੋਂ ਪਹਿਲਾਂ ਸ਼ਿਕਾਇਤਕਰਤਾ ਨੂੰ website F S S A I dot government dot in ਤੇ ਕਲਿੱਕ ਕਰਨਾ ਹੈ, ਫਿਰ ਦੱਸਣਾ ਹੈ ਕਿ ਤੁਹਾਡੀ ਸ਼ਿਕਾਇਤ ਕੀ ਹੈ। ਰਜਿਸਟਰ ਕਰਨ ਦੇ ਬਾਅਦ ਸੰਬੰਧਿਤ ਸ਼੍ਰੇਣੀ ਦੀ ਚੋਣ ਕਰਨੀ ਹੈ। ਇਸ ਤੋਂ ਬਾਅਦ ਫਾਰਮ ਦਿਖੇਗਾ, ਜਿਸ ਵਿੱਚ ਸਾਰੀ ਡਿਟੇਲ ਜਮ੍ਹਾਂ ਕਰਵਾਉਣੀ ਹੋਵੇਗੀ। ਫਾਰਮ ਦੇ ਜਮ੍ਹਾਂ ਹੋਣ ਦੇ ਬਾਅਦ ਹਵਾਲਾ ਨੰਬਰ ਦਿੱਤਾ ਜਾਵੇਗਾ, ਜਿਸ ਦੀ ਵਰਤੋਂ ਸ਼ਿਕਾਇਤ ਦੀ ਸਥਿਤੀ ਨੂੰ ਦੇਖਣ ਲਈ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਤੁਸੀਂ ਖਰਾਬ ਭੋਜਨ ਬਾਰੇ ਸ਼ਿਕਾਇਤ ਕਰ ਸਕਦੇ ਹੋ।